ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦਾ ਪ੍ਰਸੰਗ ਪਰਮ ਪਾਰਸ ਵਿੱਚੋਂ ਲਿਆ ਗਿਆ ਹੈ। ਪਰਮ ਪਾਰਸ ਵਿੱਚ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੇ ਗੁਰੂ ਨਾਨਕ ਚਮਤਕਾਰ ਵਿੱਚੋਂ ਅਨੇਕ ਦਿਲ ਖਿੱਚਵੇਂ ਪ੍ਰਸੰਗ ਲਏ ਗਏ ਹਨ। ਇਹ ਪ੍ਰਸੰਗ ਗੁਰੂ ਦੇ ਪਿਆਰ ਵਿੱਚ ਲਿਖੇ ਗਏ ਹਨ। ਇਹਨਾਂ ਲੇਖਣੀਆਂ ਨੂੰ ਪੜ੍ਹਨ ਅਤੇ ਸੁਣਨ ਨਾਲ ਸਾਡਾ ਮਨ ਗੁਰੂ ਨਾਲ ਪਰਸਦਾ ਹੈ ਅਤੇ ਸਾਡੇ ਅੰਦਰ ਗੁਰੂ ਲਈ ਅੰਦਰੋਂ ਪਿਆਰ ਅਤੇ ਭੈ ਭਾਵਨਾ ਉਪਜਦੀ ਹੈ। ਪਿਆਰਿਓ, ਭਾਈ ਸਾਹਿਬ ਆਪ ਨਾਮ ਬਾਣੀ ਦੇ ਰਸੀਏ ਸਨ। ਇਸ ਕਰਕੇ ਜੋ ਵੀ ਪ੍ਰਾਣੀ ਇਹਨਾਂ ਲੇਖਣੀਆਂ ਦੀ ਸੰਗਤ ਕਰਦਾ ਹੈ, ਇਹਨਾਂ ਨੂੰ ਪਰਸਦਾ ਹੈ, ਉਹਨਾਂ ਦੇ ਅੰਦਰ ਵੀ ਨਾਮ ਬਾਣੀ ਲਈ ਖਿੱਚ ਪੈਦਾ ਹੁੰਦੀ ਹੈ। ਸੋ ਪਿਆਰਿਓ, ਪ੍ਰਸੰਗ ਸ਼ੁਰੂ ਕਰਦੇ ਹਾਂ। ਅੱਜ ਦਾ ਪ੍ਰਸੰਗ ਹੈ ਬੰਦੇ ਖੋਜ ਦਿਲ ਹਰ ਰੋਜ਼। ਮਰਦਾਨੇ ਦੇ ਨੈਣ ਪਿਆਰ ਤੇ ਵੈਰਾਗ ਨਾਲ ਭਰ ਆਏ। ਪਾਤਸ਼ਾਹ, ਮੈਂ ਮੰਦਾ ਤੇ ਮਾੜਾ ਹਾਂ। ਇੱਕ ਤਾਂ ਤੇਰੀ ਸਾਰ ਨਹੀਂ ਪਛਾਣਦਾ, ਦੂਜੇ ਤੈਨੂੰ ਇੱਕੋ ਇੱਕ ਪਿਆਰ ਨਿਸ਼ਾਨਾ ਬਣਾ ਕੇ ਪਿਆਰ ਨਹੀਂ ਕਰਦਾ। ਤੇ ਅੱਜ ਤਾਂ ਮੈਂ ਆਪਣੇ ਮਨ ਨੂੰ ਟੋਲਦਾ ਰਿਹਾ ਹਾਂ। ਪਾਤਸ਼ਾਹ, ਮੈਂ ਨਹੀਂ ਚੰਗਾ। ਸਤਿਗੁਰ: ਹੋ ਕਲਿਆਣ ਮਰਦਾਨਿਆ, ਪਹਿਲਾਂ ਆਪਾ ਹੀ ਟੋਲੀਦਾ ਹੈ, ਆਪਾ ਖੋਜੀਦਾ ਹੈ, ਇਸ ਨੂੰ ਖੰਨ ਖੰਨ ਕੇ ਵੇਖੀਦਾ ਹੈ। ਫਿਰ ਆਪੇ ਦਾ ਆਪੇ ਨਾਲ ਯੁੱਧ ਹੁੰਦਾ ਹੈ, ਫਿਰ ਆਪਾ ਆਪੇ ਤੇ ਫਤਿਹ ਪਾਉਂਦਾ ਹੈ, ਫਿਰ ਆਪਾ ਸੁਤੰਤਰ ਹੋ ਜਾਂਦਾ ਹੈ, ਫਿਰ ਆਪਾ ਆਪੇ ਦੇ ਰਸ ਵਿੱਚ ਟਿਕਦਾ ਤੇ ਖੀਵਾ ਹੋ ਕੇ ਦੁੱਖ ਸੁੱਖ ਤੋਂ, ਹਰਖ ਸ਼ੋਕ ਤੋਂ, ਮੋਹ ਮਾਇਆ ਤੋਂ ਉੱਚਾ ਹੋ ਕੇ ਦੇਖਣਹਾਰ ਹੋ ਜਾਂਦਾ ਹੈ। ਜੇ ਮਨ ਨੂੰ ਪਰਤਾ ਪਰਤਾ, ਫਰੋਲ ਫਰੋਲ ਕੇ ਵੇਖੀਏ ਹੀ ਨਾ, ਇਸ ਦੀਆਂ ਚੋਰੀਆਂ ਦੇ ਜਾਣੂ ਹੀ ਨਾ ਹੋਈਏ, ਤਾਂ ਇਹ ਆਪੇ ਨੂੰ ਧੋਖੇ ਦੇ ਦੇ ਮਾਰੀ ਜਾਂਦਾ ਹੈ। ਗੁਰਮੁਖ ਸੋ ਜੋ ਮਨ ਦੀਆਂ ਚੋਰੀਆਂ ਦਾ ਜਾਣੂ ਹੋਵੇ। ਮਰਦਾਨਾ: ਪਰ ਦਾਤਾ ਜੀ, ਮੈਂ ਤਾਂ ਮਿੱਟੀ ਅੰਧ ਹਾਂ। ਸਤਿਗੁਰ: ਮਰਦਾਨਿਆ, ਇਸ ਸਰੀਰ ਵਿੱਚ ਪਸ਼ੂ ਬਿਰਤੀ ਪ੍ਰਧਾਨ ਹੈ। ਆਪਾ ਹੇਠ ਆਇਆ ਦੁੱਖ ਪਾ ਰਿਹਾ ਹੈ, ਪਰ ਸਮਝ ਨਹੀਂ ਰਿਹਾ। ਤੂੰ ਘਬਰਾ ਨਹੀਂ, ਤੂੰ ਗੁਰਮੁਖ ਹੋ ਗਿਆ ਹੈ। ਜੋ ਆਪਣਾ ਸੁਭਾਵ ਹੈ, ਉਹ ਸਹਿਜੇ ਸਹਿਜੇ ਜਿੱਤੀਦਾ ਹੈ। ਪਹਿਲਾਂ ਪਸ਼ੂ ਤੋਂ ਮਨੁੱਖ ਬਣੀਦਾ ਹੈ, ਫਿਰ ਦੇਵਤਾ। ਭਾਗ ਹੋਇਆ ਜੋ ਤੈਨੂੰ ਆਪਾ ਨਜ਼ਰੀਂ ਆ ਗਿਆ। ਹੁਣ ਆਪਾ ਆਪੇ ਤੇ ਛੇਤੀ ਕਾਬੂ ਪਾ ਜਾਏਗਾ, ਕਾਹਲੀ ਨਾ ਕਰੀਂ।
ਮਰਦਾਨਿਆ, ਸਿਮਰਨ ਨਾ ਹਿੱਲੇ, ਧਿਆਨ ਨਾ ਡੋਲੇ, ਤੂੰ ਵਡਭਾਗੀ ਹੈਂ, ਤੇਰੇ ਤੇ ਮਿਹਰਾਮਤ ਹੋਈ ਹੈ ਆਪਾ ਦੇਖਣ ਦੀ, ਹੁਣ ਹੋਣੀ ਹੈ ਆਪਾ ਵੱਸ ਕਰਨ ਦੀ। ਮਰਦਾਨੇ ਦੇ ਨੈਣ ਭਰ ਭਰ ਆਉਣ ਤੇ ਆਖੇ, ਹੇ ਤਾਰਨਹਾਰ ਦਾਤਾ, ਮੈਂ ਆਪ ਨੂੰ ਕਈ ਵੇਰ ਮਨੁੱਖ ਸਮਝ ਕੇ ਲੜ ਭਿੜ ਲੈਂਦਾ ਹਾਂ। ਮੇਰੇ ਔਗਣ ਨਾ ਤੱਕੀਂ। ਜੇ ਤੂੰ ਮੈਨੂੰ ਮਿੱਤਰ ਬਣਾ ਕੇ ਤੇ ਆਪ ਮਨੁੱਖ ਬਣ ਕੇ ਲੜ ਨਾ ਲਾਉਂਦਾ ਤਾਂ ਮੇਰੇ ਅੰਦਰ ਪਿਆਰ ਕਿੱਥੋਂ ਜਾਗਣਾ ਸੀ? ਜੇ ਤੂੰ ਉੱਚਾ ਉੱਚਾ ਰਹਿੰਦਾ ਤਾਂ ਮੈਂ ਮਿਰਾਸੀ ਨੂੰ ਤੂੰ ਕਦ ਪਿਆਰਾ ਲੱਗਣਾ ਸੀ? ਜਿੱਥੇ ਤੇਰਾ ਵਾਸ ਹੈ, ਉਹ ਸੱਚਾ ਥੇਹ ਮੇਰੇ ਇਸ ਕਰਮਾਂ ਦੇ ਬੜੇ ਕਰੜੇ ਦੇਸ਼ ਤੋਂ ਐਨੀ ਵਿੱਥ ਉੱਤੇ ਹੈ ਕਿ ਮੈਨੂੰ ਉਸ ਦਾ ਕੀ ਪਤਾ ਲੱਗਣਾ ਸੀ। ਜੇ ਤੂੰ ਆਪ ਆ ਕੇ ਜਗਾਇਆ, ਲੜ ਲਾਇਆ ਤੇ ਲਡਾਇਆ ਤਾਂ ਮੇਰੇ ਅੰਦਰ ਵੀ ਪ੍ਰੀਤ ਜਾਗੀ। ਪ੍ਰੀਤ ਵਿੱਚ ਮੈਂ ਭੁੱਲਦਾ ਵੀ ਢੇਰ ਹਾਂ, ਬਰਾਬਰੀ ਕਰ ਬੈਠਦਾ ਹਾਂ, ਘਬਰਾ ਕੇ ਸਿਦਕ ਤੋਂ ਡੋਲ ਖਲੋਂਦਾ ਹਾਂ। ਪਰ ਧੰਨ ਤੇਰਾ ਬਿਰਦ ਹੈ ਦਾਤਾ, ਜੋ ਸਦਾ ਬਖਸ਼ਦਾ ਹੈ। ਹੇ ਉੱਚੇ ਸਤਿਗੁਰ ਨਾਨਕ, ਹੇ ਨੀਵਿਆਂ ਵਿੱਚ ਆ ਕੇ ਵਸਣ ਵਾਲੇ ਸਤਿਗੁਰ ਨਾਨਕ, ਹੇ ਨੀਵਿਆਂ ਨੂੰ ਉੱਚਿਆ ਕਰ ਲੈਣ ਵਾਲੇ ਸਤਿਗੁਰ ਨਾਨਕ, ਹੇ ਪਿਆਰੇ, ਹੇ ਪਿਆਰੇ, ਹੇ ਪਿਆਰੇ, ਮੈਂ ਵਾਰੇ, ਮੈਂ ਵਾਰੇ, ਮੈਂ ਵਾਰੇ। ਜੇ ਤੂੰ ਤੁੱਠਾ ਹੈਂ ਤਾਂ ਇੰਨਾ ਲੰਮਾ ਵਿਛੋੜਾ ਮੈਨੂੰ ਫੇਰ ਕਦੇ ਨਾ ਦੇਈਂ। ਮੇਰੇ ਲੂੰ ਲੂੰ ਵਿੱਚ ਜੋ ਤੇਰੀ ਖਿੱਚ ਹੈ, ਜੇ ਤੂੰ ਵਿਛੜਦਾ ਹੈਂ ਤਾਂ ਖਿੱਚ ਦੀ ਤਣੀ ਕੱਸੀ ਜਾਂਦੀ ਹੈ ਤੇ ਉਹ ਕੱਸ ਮੈਥੋਂ ਝੱਲੀ ਨਹੀਂ ਜਾਂਦੀ। ਆਖ ਨਾ, ਤੂੰ ਮੇਰਾ ਹੈਂ, ਤੂੰ ਮੇਰਾ ਹੈਂ, ਮੈਂ ਤੈਨੂੰ ਕਦੇ ਨਾ ਵਿਛੋੜਸਾਂ। ਹੇ ਨੀਵਿਆਂ ਦੇ ਮਿੱਤਰ, ਹੇ ਨਿਮਾਣਿਆਂ ਦੇ ਯਾਰ, ਹੇ ਨੀਚਾਂ ਦੇ ਸੰਗ ਸਾਥ ਰਹਿ ਕੇ ਉੱਪਰ ਚੱਕ ਲਿਜਾਣ ਵਾਲੇ ਉੱਚਿਆ, ਇੱਕ ਵਾਰ ਕਹੋ, ਡੁੰਮਾ ਤੂੰ ਮੇਰੀ ਨਜ਼ਰੋਂ ਕਦੇ ਓਹਲੇ ਨਾ ਹੋਸੋਂ। ਇਹ ਡਾਢੇ ਪਿਆਰ ਦੇ ਵਾਕ, ਜਿਸ ਲਾਗੀ ਪੀਰ ਭਿਰਮ ਕੀ ਸੋ ਜਾਣੈ ਜਰੀਆ ਵਾਲੇ ਤਿੱਖੇ ਅਣਿਆਲੇ ਤੀਰ ਵਰਗੇ ਚੁਭਵੇਂ ਵਾਕ ਉਸ ਪ੍ਰੇਮ ਮੂਰਤੀ ਦੇ ਹਿਰਦੇ ਤੇ ਅਸਰ ਕੀਤੇ ਬਿਨਾਂ ਕੀਕੂੰ ਲੰਘ ਸਕਦੇ ਸਨ? ਉਹ ਦੈਵੀ ਨੇਤਰ ਬੰਦ ਸਨ ਅਰ ਉਹਨਾਂ ਅੰਮ੍ਰਿਤ ਦੇ ਸੋਮਿਆਂ ਵਿੱਚ ਪਿਆਰ ਦੇ ਹੰਝੂ ਭਰ ਰਹੇ ਸਨ। ਅਡੋਲ ਬੈਠੇ ਸਨ, ਪਰ ਪਿਆਰ ਸਾਰੀਆਂ ਤਰਬਾਂ ਵਿੱਚ ਝਰਨਾਹਟ ਛੇੜ ਰਿਹਾ ਸੀ। ਪ੍ਰੇਮ ਸੰਗੀਤ ਹੋ ਰਿਹਾ ਸੀ। ਦਇਆ ਦੇ ਸਿੰਧੂ ਤੇ ਬਿਰਦ ਦੇ ਪਿਆਰੇ ਸਤਿਗੁਰ ਜੀ ਨੇ ਪੈਰਾਂ ਭਾਰ ਢੱਠੇ ਤੇ ਰੋ ਰੋ ਕੇ ਆਖਦੇ, ਇੱਕ ਵਾਰ ਕਹੋ ਸਤਿਗੁਰ ਜੀ ਕਿ ਮਰਦਾਨਾ ਮੇਰਾ ਦਾਸ ਹੈ। ਮਰਦਾਨੇ ਨੂੰ ਪਿਆਰ ਨਾਲ ਗਲ ਲਾ ਲਿਆ।
ਸਿਰ ਤੇ ਹੱਥ ਫੇਰਿਆ ਤੇ ਆਖਿਆ, "ਮਰਦਾਨਿਆ, ਤੂੰ ਧੰਨ ਹੈਂ, ਤੂੰ ਧੰਨ ਹੈਂ।"